Kanchanpreet Kaur ਦੀ ਪੁਲਿਸ ਭਾਲ ਕਰਦੀ ਹੈ, ਪਰ ਜਦੋਂ ਉਹ ਪੇਸ਼ ਹੁੰਦੇ ਨੇ, ਨਾਲ ਦੀ ਨਾਲ ਹੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਕੋਰਟ ਨੇ ਝਿੜਕਾਂ ਮਾਰੀਆਂ। 70 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਕੋਈ ਸੁਣਵਾਈ ਸਵੇਰੇ 4 ਵਜੇ ਤੱਕ ਚੱਲੀ ਹੈ।
ਤੇ aam aadmi party ਦੀ ਸਰਕਾਰ ਤੇ ਮੁੱਖ ਮੰਤਰੀ bhagwant mann ਨੇ ਪੰਜਾਬੀਅਤ ਨੂੰ ਸ਼ਰਮਸਾਰ ਕਰ ਦਿੱਤਾ। ਪਹਿਲਾ ਇਹ 70 ਸਾਲ 'ਚ ਬਦਲਾਅ ਆਇਆ ਕਿ ਇਹਨਾਂ ਨੇ ਤਾਂ ਧੀ ਤੇ ਪਰਚਾ ਦੇ ਕੇ, ਝੂਠਾ ਪਰਚਾ ਦੇ ਕੇ ਉਹਨੂੰ ਅਰੈਸਟ ਕੀਤਾ। ਪੰਜਾਬ ਦੇ ਇਤਿਹਾਸ 'ਚ ਅਦਾਲਤ ਨਹੀਂ ਲੱਗੀ, ਇਹ ਪਹਿਲਾ ਕੇਸ ਹੈ ਕਿ ਸਾਰੀ ਰਾਤ ਅਦਾਲਤ ਚੱਲੀ ਹੋਵੇ। ਇਹਦਾ ਮਤਲਬ ਕਿ ਕੁਝ ਗਲਤ ਉਹਦੇ 'ਚ ਸੀਗਾ। ਕੋਰਟ ਨੂੰ ਉਰੇ ਤੱਕ ਕਹਿਣਾ ਪਿਆ ਕਿ ਜੇ ਅੱਜ ਤੋਂ ਬਾਅਦ ਕੋਈ ਇਹੋ ਜਿਹਾ ਕੇਸ ਦੁਬਾਰਾ ਸਾਡੇ ਸਾਹਮਣੇ ਆ ਗਿਆ ਤਾਂ ਤੁਹਾਡੇ ਖਿਲਾਫ ਕਾਰਵਾਈ ਹੋਊਗੀ। ਅਫਸਰਾਂ ਨੂੰ ਬੇਨਤੀ ਹੈ ਕਿ ਦਾਇਰੇ 'ਚ ਰਹਿਣ, ਵਰਦੀ ਦੀ ਮਰਿਆਦਾ 'ਚ ਰਹਿਣ।
ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹ ਵੀ ਲਾਲ ਲਹਿਰੀ ਦੀ ਗੱਲ ਕਰਦੇ ਨੇ ਕਿ ਜਿਹੜੇ ਅਫਸਰ ਗਲਤ ਕਰਨਗੇ ਉਹਨਾਂ ਨੂੰ ਬਖਸ਼ਾਂਗੇ ਨਹੀਂ। ਕੈਪਟਨ ਦੀ ਵੇਲੇ ਸਰਕਾਰ ਰਹੀ, ਉਦੋਂ ਪਰਚੇ ਦਰਜ ਹੋਏ। ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ, ਕੈਪਟਨ ਦੇ ਖਿਲਾਫ ਪਰਚੇ ਦਰਜ ਹੋਏ। ਅਫਸਰ ਪਰ ਉੱਥੇ ਦੇ ਉੱਥੇ ਲੱਗੇ ਰਹਿੰਦੇ ਨੇ। ਅੱਜ ਜਿਹੜੇ ਅਫਸਰ 20 ਸਾਲ ਪਹਿਲੇ ਫੀਲਡ ਦੇ ਵਿੱਚ ਸਨ, ਫਿਰ ਉਹੀ ਅਫਸਰ 20 ਸਾਲ ਬਾਅਦ ਉਹੀ ਫੀਲਡ ਦੇ ਵਿੱਚ ਨਜ਼ਰ ਆਉਂਦੇ ਨੇ।
ਮੈਂ ਨਾ ਜੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਲਾਲ ਕਿਤਾਬ ਸੰਵਿਧਾਨ ਦੀ ਹੈ ਨਾ, ਉਹ ਸਭ ਤੋਂ ਵੱਡੀ ਹੈ। ਉਹਨਾਂ ਮੈਂ ਅੱਜ ਤੱਕ ਬੋਲਿਆ ਨਹੀਂ ਸੀਗਾ। ਜਿਹੜਾ ਅੰਮ੍ਰਿਤਸਰ ਰੂਰਲ ਦਾ ਐਸਐਸਪੀ ਬਦਲਿਆ ਮਨਿੰਦਰ ਸਿੰਘ, ਕਿਉਂ ਬਦਲਿਆ ਜੀ? ਕਿਉਂਕਿ ਉਹਨੇ ਆਹ ਗਲਤ ਕੰਮ ਕਰਨ ਤੋਂ ਮਨਾ ਕਰਤਾ ਸੀ।
ਕੰਚਨਪ੍ਰੀਤ ਕੌਰ ਹੈ, ਉਹ ਨੇਪਾਲ ਦੇ ਰਾਹੀਂ ਇਲੀਗਲ ਭਾਰਤ ਦੇ ਵਿੱਚ ਐਂਟਰੀ ਕੀਤੀ ਉਹਨਾਂ ਨੇ।
ਕਿਸੇ ਦੇ ਘਰ ਵਾਲੇ ਤੋਂ ਕੋਈ ਕ੍ਰਾਈਮ ਹੋ ਗਿਆ, ਕੀ ਉਹਦੀ ਘਰ ਵਾਲੀ ਨੂੰ ਸੁੱਟ ਦਿਓਗੇ ਜੇਲ੍ਹ 'ਚ ਤੁਸੀਂ? ਕੀ ਉਹਦੀ ਘਰ ਵਾਲੀ ਦੇ ਪਰਚੇ ਪਾ ਦਿਓਗੇ? ਜੇ ਭਾਰਤ ਆਈ ਹੈ, ਨੇਪਾਲ ਥਰੂ ਵੀ ਆ ਗਈ, ਤਾਂ ਭਾਰਤ ਦੀ ਸਰਕਾਰ ਨੇ ਅਲਾਉ ਕੀਤਾ ਤਾਂ ਹੀ ਕੋਈ ਨੇਪਾਲ ਤੋਂ ਭਾਰਤ ਆ ਸਕਦਾ। ਹੋਮ ਮਿਨਿਸਟਰੀ ਨੇ ਅਲਾਉ ਕੀਤਾ, ਫਿਰ ਤਾਂ ਦੇ ਦਿਓ ਅਮਿਤ ਸ਼ਾਹ ਜੀ ਤੇ ਵੀ ਪਰਚਾ ਵੀ ਉਹਨਾਂ ਨੇ ਗਲਤ ਰੂਲ ਬਣਾਇਆ, ਉਹਨਾਂ ਤੋਂ ਪਹਿਲਾਂ ਵਾਲਾ।
ਕੰਚਨਪ੍ਰੀਤ ਕੌਰ ਦੀ ਪੁਲਿਸ ਭਾਲ ਕਰਦੀ ਹੈ, ਪਰ ਜਦੋਂ ਉਹ ਪੇਸ਼ ਹੁੰਦੇ ਨੇ, ਨਾਲ ਦੀ ਨਾਲ ਹੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਕੋਰਟ ਨੇ ਝਿੜਕਾਂ ਮਾਰੀਆਂ, ਕੋਰਟ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ। ਇਸ ਮਸਲੇ ਦੇ ਵਿੱਚ ਅਰਸ਼ਦੀਪ ਸਿੰਘ ਕਲੇਰ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ, ਉਹਨਾਂ ਦੀ ਵੱਡੀ ਭੂਮਿਕਾ ਰਹੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਸ ਰਾਤ ਕੋਰਟ ਦੇ ਵਿੱਚ ਕੀ ਹੋਇਆ ਤੇ ਜਿਹੜੀ ਪੁਲਿਸ ਦੀ ਨਵੀਂ ਤਫਤੀਸ਼ ਹੈ, ਕਿੰਨੇ ਬਣਾਏ ਫਰਜ਼ੀ ਪਾਸਪੋਰਟ, ਕਿੰਨੇ ਜਾਲੀ ਡਿਗਰੀਆਂ ਬਣਾਈਆਂ, ਸਾਰੀ ਗੱਲਬਾਤ ਇਹਨਾਂ ਨਾਲ ਕਰਾਂਗੇ। ਕਲੇਰ ਸਾਹਿਬ, ਉਸ ਦਿਨ ਰਾਤ ਨੂੰ ਹੋਇਆ ਕੀ ਅਦਾਲਤ ਦੇ ਵਿੱਚ? ਕਿਉਂਕਿ ਜਦੋਂ ਉਹ ਜਾਂਦੇ ਨੇ ਪੁਲਿਸ ਸਟੇਸ਼ਨ ਕੰਚਨਪ੍ਰੀਤ ਕੌਰ, ਉਸ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਪੇਸ਼ੀ ਤੋਂ ਬਾਅਦ ਅਦਾਲਤ ਕਹਿੰਦੇ ਜੀ 70 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਕੋਈ ਸੁਣਵਾਈ ਸਵੇਰੇ 4 ਵਜੇ ਤੱਕ ਚੱਲੀ ਹੈ।
ਦੇਖੋ, ਜਿਹੜਾ ਕੰਚਨਪ੍ਰੀਤ ਵਾਲਾ ਕੇਸ ਹੈ, ਇਹਦੇ 'ਚ ਕਿਤੇ ਨਾ ਕਿਤੇ aam aadmi party ਦੀ ਸਰਕਾਰ ਤੇ ਮੁੱਖ ਮੰਤਰੀ bhagwant mann ਨੇ ਪੰਜਾਬੀਅਤ ਨੂੰ ਸ਼ਰਮਸਾਰ ਕਰਤਾ। ਮਤਲਬ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬੀਆਂ ਨੂੰ ਤਾਂ ਧੀਆਂ ਦੇ ਭੈਣਾਂ ਦੀ ਇੱਜ਼ਤਾਂ ਦੇ ਰਾਖੇ ਮੰਨਿਆ ਜਾਂਦਾ। ਤੇ ਪਹਿਲਾ ਇਹ 70 ਸਾਲ 'ਚ ਬਦਲਾਅ ਆਇਆ ਕਿ ਇਹਨਾਂ ਨੇ ਤਾਂ ਧੀ ਤੇ ਪਰਚਾ ਦੇ ਕੇ, ਝੂਠਾ ਪਰਚਾ ਦੇ ਕੇ ਉਹਨੂੰ ਅਰੈਸਟ ਕੀਤਾ।
ਕੰਚਨਪ੍ਰੀਤ ਪੰਜਾਬ 'ਚ ਅੱਜ ਤੋਂ 2 ਮਹੀਨੇ ਪਹਿਲਾਂ ਆਈ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਹੈ, ਉਹਨਾਂ ਲਈ ਆ ਕੇ ਪ੍ਰਚਾਰ ਸ਼ੁਰੂ ਕੀਤਾ। ਜਿੱਦਣ ਕੰਚਨਪ੍ਰੀਤ ਭਾਰਤ ਆਉਂਦੀ ਹੈ, ਉਹਦੇ ਖਿਲਾਫ ਕੋਈ ਪਰਚਾ ਨਹੀਂ ਸੀ ਉਦਣ, ਮਤਲਬ ਇੱਕ ਵੀ ਪਰਚੇ 'ਚੋਂ ਲੋੜੀਂਦਾ ਨਹੀਂ ਸੀ, ਕੋਈ ਉਹਦੇ ਖਿਲਾਫ ਪਰਚਾ ਨਹੀਂ ਸੀ। ਚੋਣ ਦੇ ਵਿੱਚ ਉਹਨੇ ਜਦੋਂ ਕੰਪੇਨ ਸ਼ੁਰੂ ਕੀਤਾ, ਸਰਕਾਰ ਦੀ ਵਧੀਕੀਆਂ, ਸਰਕਾਰ ਦੀ ਮਾੜੀ ਕਾਰਗੁਜ਼ਾਰੀ ਲੋਕਾਂ 'ਚ ਰੱਖੀ, ਫਿਰ ਇੱਕ ਇੱਕ ਕਰਕੇ ਉਹਦੇ ਤੇ 4 ਪਰਚੇ ਦਰਜ ਕਰਤੇ ਚੋਣਾਂ ਦੇ ਦੌਰਾਨ। ਔਰ ਚੋਣਾਂ ਖਤਮ ਹੋ ਕੇ ਤੁਸੀਂ ਦੇਖਿਆ ਹੋਣਾ ਵੀ ਇਹਨਾਂ ਦੇ ਜਿੰਨੇ ਮੰਤਰੀ ਹੈ, ਕਿਉਂਕਿ ਪਹਿਲਾਂ ਤਾਂ ਅਹਿਸਾਸ ਹੋਇਆ ਨਹੀਂ, ਚੋਣਾਂ ਦੌਰਾਨ ਅਕਾਲੀ ਦਲ ਦੀ ਲੋਕਪ੍ਰਿਯਤਾ ਦਾ ਅਹਿਸਾਸ ਹੋਇਆ। ਚੋਣਾਂ ਤੋਂ ਬਾਅਦ ਇਹਨਾਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ ਜੀ, ਅਕਾਲੀ ਦਲ ਨੇ ਤਾਂ ਕ੍ਰਿਮੀਨਲਾਂ ਨੂੰ ਟਿਕਟ ਦਿੱਤੀ। ਆਹੀ ਗੱਲ ਕਹਿੰਦੇ ਸੀ ਨਾ ਜੀ, ਕ੍ਰਿਮੀਨਲ ਨੂੰ ਟਿਕਟ ਦਿੱਤੀ। ਮੈਂ ਇਹਨਾਂ ਨੂੰ ਅੱਜ ਪੁੱਛਦਾ, ਇਹ ਕਹਿੰਦੇ ਸੀ ਕੰਚਨਪ੍ਰੀਤ ਤਾਂ ਜੀ ਛੱਡ ਕੇ ਭੱਜ ਗਈ, ਹੁਣ ਨੇਪਾਲ ਤੋਂ ਆਈ ਸੀ, ਨੇਪਾਲ ਤੋਂ ਭੱਜ ਗਈ ਕੈਨੇਡਾ। ਮੈਂ ਉਦੋਂ ਵੀ ਕਿਹਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਭੱਜਦਾ ਨਹੀਂ, ਡਟ ਕੇ ਮੁਕਾਬਲਾ ਕਰਾਂਗੇ। ਤੁਸੀਂ ਪਰਚੇ ਦੇਣੇ ਸੀ ਦੇਤੇ, ਹੁਣ ਕੋਰਟਾਂ ਵੀ ਤਾਂ ਬੈਠੀਆਂ ਨੇ, ਪੁਲਿਸ ਕੋਈ ਸਰਵੇ ਸਰਵਾ ਤਾਂ ਹੈ ਨਹੀਂ, ਫਾਈਨਲ ਅਥਾਰਟੀ ਤਾਂ ਹੈ ਨਹੀਂ। ਚਾਰੇ ਪਰਚਿਆਂ 'ਚ ਕੰਚਨਪ੍ਰੀਤ ਨੂੰ ਕੋਰਟ ਨੇ ਬੇਲ ਦਿੱਤੀ। ਮਤਲਬ ਜੋ ਇਹਨਾਂ ਦੇ ਮੁੱਖ ਮੰਤਰੀ, ਮੰਤਰੀਆਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ, ਕ੍ਰਿਮੀਨਲ ਹੈ ਜੀ, ਫਲਾਣਾ ਜੀ, ਕੋਰਟਾਂ ਨੇ ਨਹੀਂ ਮੰਨਿਆ। ਹੁਣ ਜਦੋਂ ਕੋਰਟਾਂ ਨੇ ਬੇਲ ਦੇਤੀ, ਫਿਰ ਚਲਾਕੀ ਕਿਹਦੇ ਨਾਲ ਖੇਡਦੇ ਨੇ? ਅਦਾਲਤਾਂ ਦੇ ਨਾਲ। ਇੱਕ ਪਰਚਾ ਜਿਹੜਾ ਕਿ ਬੇਲੇਬਲ ਅਫੈਂਸਾਂ ਦਾ ਪਰਚਾ, ਜਿਹੜਾ ਕੰਚਨਪ੍ਰੀਤ ਦਾ ਉਹਦੇ 'ਚ ਜ਼ਿਕਰ ਤੱਕ ਨਹੀਂ ਹੈ, ਉਹਦੇ 'ਚ ਇੱਕ DDR ਪਾਉਂਦੇ ਨੇ। ਮਤਲਬ ਪਤਾ ਲੱਗ ਗਿਆ ਵੀ ਕੰਚਨਪ੍ਰੀਤ ਨੂੰ ਅਦਾਲਤ ਨੇ ਬੇਲ ਦਿੱਤੀ, ਉਹ ਇਨਵੈਸਟੀਗੇਸ਼ਨ ਜੁਆਇਨ ਕਰਨ ਆ ਰਹੀ ਹੈ। ਮਜੀਠੇ ਜਿਹੜਾ 144 ਨੰਬਰ FIR ਹੈ, ਉਹ FIR ਕਾਹਦੀ ਦਿੱਤੀ ਹੈ? ਕਹਿੰਦੇ ਜੀ ਫੇਕ ਪਾਸਪੋਰਟ ਤੇ ਆਈ ਹੈ। ਉਹ ਵੀ ਨਹੀਂ ਅਦਾਲਤ ਨੇ ਮੰਨਿਆ, ਉਹ 'ਚ ਵੀ ਬੇਲ ਦਿੱਤੀ। ਉਦਣ ਇਹਨਾਂ ਨੇ ਫਿਰ ਇੱਕ ਝਬਾਲ ਦੇ ਵਿੱਚ ਨਵਾਂ ਪਰਚਾ ਸੀ ਜਿਹੜਾ ਕਿ 11/11 ਨੂੰ ਚੋਣ ਵਾਲੇ ਦਿਨ ਦਰਜ ਹੋਇਆ। ਉਹ ਪਰਚੇ ਦੇ ਵਿੱਚ ਸਾਰੇ ਬੇਲੇਬਲ ਅਫੈਂਸਾਂ 'ਚ ਇੱਕ 111 111 BNS ਹੁੰਦੀ ਹੈ, ਉਹ ਐਡ ਕਰਕੇ ਨਾਨ ਬੇਲੇਬਲ ਬਣਾ ਕੇ ਉਹਦੇ 'ਚ ਉਹਦੀ ਸ਼ਾਮ ਨੂੰ ਗ੍ਰਿਫਤਾਰੀ ਪਾ ਲਈ। ਹੁਣ ਸਵਾਲ ਇਹ ਉੱਠਦਾ ਕਿ ਕੀ 111 BNS ਉਹ 'ਚ ਜੋੜੀ ਜਾ ਸਕਦੀ ਸੀ, ਕੰਚਨਪ੍ਰੀਤ ਦੇ ਖਿਲਾਫ ਲਾਈ ਜਾ ਸਕਦੀ ਹੈ? ਕਿਉਂਕਿ 111 BNS ਤਾਂ ਆਰਗੇਨਾਈਜ਼ਡ ਕ੍ਰਾਈਮ ਹੈ। ਆਰਗੇਨਾਈਜ਼ਡ ਕ੍ਰਾਈਮ ਕੀ ਹੁੰਦਾ ਹੈ? 7 ਬੰਦੇ ਮਿਲ ਕੇ ਬੈਂਕ ਲੁੱਟ ਲੈਣ, 7 ਬੰਦੇ ਮਿਲ ਕੇ ਕਿਸੇ ਦਾ ਮਰਡਰ ਕਰੇ ਆਉਣ, 6-7 ਬੰਦੇ ਇਕੱਠੇ ਹੋ ਕੇ ਫਿਰੌਤੀ ਲੈ ਲੈਣ, ਕੁਝ ਕਰ ਲੈਣ। ਕੰਚਨਪ੍ਰੀਤ ਦੇ ਖਿਲਾਫ ਕੋਈ ਐਲੀਗੇਸ਼ਨ ਨਹੀਂ ਸੀ ਇਸ ਤਰੀਕੇ ਦਾ, ਕੋਈ ਕੰਪਲੇਂਟ ਨਹੀਂ ਸੀ। ਔਰ 111 BNS ਦੀ ਇੱਕ ਰਿਕੁਆਇਰਮੈਂਟ ਹੋਰ ਵੀ ਹੈ ਕਿ ਜਿਹਦੇ ਤੇ 111 BNS ਲਾਉਣੀ ਹੈ, ਪਹਿਲਾਂ ਉਹਦੇ ਖਿਲਾਫ 2 ਕੋਰਟਾਂ 'ਚ ਵੱਖਰਾ ਵੱਖਰਾ ਕੇਸ ਚੱਲਦਾ ਹੋਣਾ ਚਾਹੀਦਾ ਉਹ ਧਾਰਾਵਾਂ ਦਾ, ਤਾਂ ਹੀ ਹੋਊਗਾ ਨਾ ਆਰਗੇਨਾਈਜ਼ਡ ਕ੍ਰਾਈਮ, ਤਾਂ ਹੀ ਹੈ ਨਾ ਮੈਂ ਬਾਰ-ਬਾਰ ਕਰ ਰਿਹਾ। ਸੋ ਉਹ ਕੁਝ ਨਹੀਂ ਸੀ। ਜਦੋਂ 111 ਲਾ ਕੇ ਉਹਨੂੰ ਅਰੈਸਟ ਕੀਤਾ, ਉਸੇ ਟਾਈਮ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਦੇ ਲੀਗਲ ਵਿੰਗ ਦੇ ਪ੍ਰਧਾਨ ਦੇ ਤੇ ਮੁੱਖ ਬੁਲਾਰੇ ਦੇ, ਮੈਂ ਹਾਈ ਕੋਰਟ ਦੇ ਵਿੱਚ ਇੱਕ ਆਪਣੇ ਨਾਮ ਤੇ ਪਟੀਸ਼ਨ ਪਾਈ ਕਿ ਮੇਰੇ ਪਾਰਟੀ ਦੇ ਲੀਡਰ ਨੂੰ ਇਲੀਗਲ ਡਿਟੈਂਸ਼ਨ 'ਚ ਰੱਖਿਆ। ਹਾਈ ਕੋਰਟ ਨੇ ਉਹ ਫਿਕਸ ਟੂਡੇ ਵਾਸਤੇ ਸੁਣੀ, ਉਹਦੇ 'ਚ ਆਰਡਰ ਕੀਤਾ, ਕਿਉਂਕਿ ਅਸੀਂ ਬਾਰ-ਬਾਰ ਕਹਿੰਦੇ ਆ ਕਿ ਗਰਾਊਂਡ ਆਫ ਅਰੈਸਟ ਬਹੁਤ ਜ਼ਰੂਰੀ ਹੈ, ਸੁਪਰੀਮ ਕੋਰਟ ਨੇ ਕਿਹਾ ਦੇਣਾ, ਉਹ ਨਹੀਂ ਦਿੰਦੇ। 111 BNS ਤੇ ਸਾਡੀ ਮੇਨ ਬਹਿਸ ਸੀ ਕਿ 111 BNS ਦਾ ਪਰਪਸ ਸਿਰਫ ਉਹਨੂੰ ਫੜਨਾ ਹੈ, ਮਤਲਬ ਮੁੱਖ ਮੰਤਰੀ ਦੀ ਈਗੋ ਸੈਟੀਸਫਾਈ ਕਰਨਾ, ਇਹ ਤੋਂ ਵੱਧ ਕੁਝ ਨਹੀਂ, ਵੀ ਇਹ ਲੱਗ ਨਹੀਂ ਸਕਦਾ।
ਕੋਰਟ ਨੇ ਹਦਾਇਤ ਕੀਤੀ ਕਿ ਜਿਹੜੀ ਟਰਾਇਲ ਕੋਰਟ ਹੈ ਉਹ ਇਸ ਕੇਸ ਨੂੰ ਅੱਜ ਹੀ ਸੁਣੂਗੀ। ਕੰਚਨਪ੍ਰੀਤ ਨੂੰ ਕੋਰਟ ਨੇ ਕਿਹਾ ਕਿ ਪੁਲਿਸ ਕਸਟਡੀ ਤੋਂ ਜੱਜ ਸਾਹਿਬ ਦੀ ਕਸਟਡੀ 'ਚ ਸ਼ਿਫਟ ਕਰੋ। ਸਾਨੂੰ ਟਾਈਮ ਦਿੱਤਾ ਕਿ ਚੰਡੀਗੜ੍ਹੋਂ ਅਸੀਂ ਤਰਨਤਾਰਨ ਪਹੁੰਚ ਸਕੀਏ ਔਰ ਰਾਤ ਨੂੰ 8 ਵਜੇ ਅਦਾਲਤ ਦਾ ਟਾਈਮ ਮੁਕਰਰ ਹੋਇਆ ਕਿ 8 ਵਜੇ ਅਦਾਲਤ ਸੁਣੇਗੀ। ਤਾਂ ਮੈਂ ਪਹਿਲੀ ਗੱਲ ਅਜੇ ਕਹਿਣੀ ਚਾਹੁੰਦਾ, ਮੁੱਖ ਮੰਤਰੀ bhagwant mann ਨੂੰ ਕਹਿਣਾ ਚਾਹੁੰਦਾ, ਅਦਾਲਤਾਂ ਤੋਂ ਉੱਪਰ ਤਾਂ ਕੁਝ ਨਹੀਂ। ਹਾਈ ਕੋਰਟ ਨੇ ਕਿੰਨੀ ਤਰਜੀਹ ਦਿੱਤੀ ਹਿਊਮਨ ਰਾਈਟਸ ਨੂੰ, ਹਾਈ ਕੋਰਟ ਨੇ ਕਿੰਨੀ ਤਰਜੀਹ ਦਿੱਤੀ ਵੀ ਇੱਕ ਲੜਕੀ ਬੇਕਸੂਰ ਫਸੀ ਹੋਈ ਹੈ। ਨਹੀਂ, ਰਾਤ ਨੂੰ ਕਦੇ ਪੰਜਾਬ ਦੇ ਇਤਿਹਾਸ 'ਚ ਅਦਾਲਤ ਨਹੀਂ ਲੱਗੀ। ਇਹ ਪਹਿਲਾ ਕੇਸ ਹੈ ਕਿ ਸਾਰੀ ਰਾਤ ਅਦਾਲਤ ਚੱਲੀ ਹੋਵੇ। ਇਹਦਾ ਮਤਲਬ ਕਿ ਕੁਝ ਗਲਤ ਉਹਦੇ 'ਚ ਸੀਗਾ, ਨਹੀਂ ਤਾਂ ਕੋਰਟ ਕਿਉਂ ਇੰਨੀ ਅਰਜੈਂਸੀ ਦਿਖਾਉਂਦੇ? ਅਸੀਂ ਉੱਥੇ ਗਏ ਔਰ ਸਰਕਾਰ ਨੂੰ ਇੰਨਾ ਫਿਕਰ ਪੈ ਗਿਆ ਕਿਉਂਕਿ ਫੈਸਲਾ ਗਲਤ ਕੀਤਾ ਸੀ, ਮਗਰ ਹੀ ਦੋ ਐਡੀਸ਼ਨਲ ਏਜੀ ਉਹਨਾਂ ਦੀ ਨੋਟੀਫਿਕੇਸ਼ਨ ਰਾਤੋਂ ਰਾਤ ਪਬਲਿਕ ਪ੍ਰੋਸੀਕਿਊਟਰ ਦੀ ਕਰਕੇ ਮਗਰ ਹੀ ਉਹ ਭੇਜੇ। ਪਰ ਗਲਤ ਚੀਜ਼ ਨੂੰ ਕੋਈ ਕਿੱਦਾਂ ਡਿਫੈਂਡ ਕਰ ਲੂਗਾ? ਸੋ ਹਾਈ ਕੋਰਟ ਦਾ ਆਰਡਰ ਬੜਾ ਕਲੀਅਰ ਸੀ ਮੈਜਿਸਟ੍ਰੇਟ ਸਾਹਿਬ ਨੂੰ ਕਿ ਤੁਸੀਂ ਪਹਿਲਾਂ ਜਿਹੜਾ 111 BNS ਹੈ ਇਹਦੇ ਤੇ ਆਰਡਰ ਪਾਸ ਕਰੋ ਕਿ 111 BNS ਲੱਗ ਸਕਦਾ ਹੈ ਕਿ ਨਹੀਂ ਲੱਗ ਸਕਦਾ, ਬਾਕੀ ਚੀਜ਼ਾਂ ਤਾਂ ਬਾਅਦ ਦੀਆਂ ਨੇ। ਸੋ ਲਾਅ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਇਹ ਜਿਹੜੇ ਅਫਸਰ ਲੱਗੇ ਨੇ ਨਾ, ਇਹ ਮਨੀਸ਼ ਸਿਸੋਦੀਆ, ਸਾਮ ਦਾਮ ਦੰਡ ਭੇਦ, ਮੈਂ ਅੱਜ ਵੀ ਇਹਨਾਂ ਨੂੰ ਸੰਵਿਧਾਨ ਦੀ ਕਿਤਾਬ ਦਿਖਾਈ ਹੈ ਕਿ ਇਹੀ ਸੰਵਿਧਾਨ ਦੇ ਨਾਲ ਚੱਲਣਾ ਪੈਣਾ, ਚਾਹੇ ਕੋਈ ਪੋਲੀਟੀਕਲ ਪਾਰਟੀ ਹੈ, ਚਾਹੇ ਅਫਸਰਸ਼ਾਹੀ ਹੈ, ਚਾਹੇ ਸਰਕਾਰ ਹੈ, ਸੰਵਿਧਾਨ ਤੋਂ ਵੱਡਾ ਕੋਈ ਨਹੀਂ। ਉਹ ਜਦੋਂ ਕੋਰਟ ਨੇ ਸਵੇਰੇ 4 ਵਜੇ ਫੈਸਲਾ ਕੀਤਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਕਿ 111 ਤਾਂ ਲੱਗ ਹੀ ਨਹੀਂ ਸਕਦੀ, ਮੇਨਟੇਨੇਬਲ ਹੀ ਹੈ ਨਹੀਂ, ਤੁਸੀਂ ਗਲਤ ਅਰੈਸਟ ਕੀਤਾ। ਤਾਂ ਹੀ ਕੋਰਟ ਨੇ ਤਲਖ ਟਿੱਪਣੀਆਂ ਕੀਤੀਆਂ ਕਿ ਤੁਸੀਂ ਅਨਕਨਸਟੀਟਿਊਸ਼ਨਲ ਕੰਮ ਕੀਤਾ, ਪੁਲਿਸ ਨੂੰ ਕਿਹਾ ਤੁਸੀਂ ਅਨਐਥੀਕਲ ਕੰਮ ਕੀਤਾ। ਔਰ ਕੋਰਟ ਨੂੰ ਉਰੇ ਤੱਕ ਕਹਿਣਾ ਪਿਆ ਕਿ ਜੇ ਅੱਜ ਤੋਂ ਬਾਅਦ ਕੋਈ ਇਹੋ ਜਿਹਾ ਕੇਸ ਦੁਬਾਰਾ ਸਾਡੇ ਸਾਹਮਣੇ ਆ ਗਿਆ ਤਾਂ ਤੁਹਾਡੇ ਖਿਲਾਫ ਕਾਰਵਾਈ ਹੋਊਗੀ। ਸੋ ਇਹ ਸਾਰਾ ਕੁਝ ਮੈਂ ਇੱਕ ਗੱਲ ਕਹਿਣਾ ਕਿ ਸੰਵਿਧਾਨ ਦੀ ਜਿੱਤ ਹੈ, ਇਹ ਦੇਸ਼ ਦੇ ਕਾਨੂੰਨ ਦੀ ਜਿੱਤ ਹੈ, ਔਰ ਹਾਰ ਕਿਹਦੀ ਹੈ? ਉਹ ਸਰਕਾਰਾਂ ਦੀ, ਉਹ ਮਾੜੀਆਂ ਨੀਤੀਆਂ ਦੀ, ਜਿਨ੍ਹਾਂ ਕਰਕੇ ਪੁਲਿਸ ਨੂੰ ਵੀ ਸ਼ਰਮਸਾਰ ਹੋਣਾ ਪੈਂਦਾ। ਮੈਂ ਬਾਰ-ਬਾਰ ਪੁਲਿਸ ਅਫਸਰਾਂ ਨੂੰ ਕਹਿਣਾ, ਸਾਡੀ ਭਰਾ ਨੇ ਇਹ ਅਫਸਰ ਕਿਉਂ ਇੰਨਾ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਆ ਕੇ ਗਲਤ ਕੰਮ ਕਰ ਰਹੇ ਨੇ? ਇਹਨਾਂ ਦਾ ਕੁਝ ਨਹੀਂ ਜਾਣਾ, ਸਾਲ ਬਾਅਦ ਲੋਕਾਂ ਨੇ ਇਹਨਾਂ ਨੂੰ ਵਿਹਲੇ ਕਰਕੇ ਤੋਰ ਦੇਣਾ, ਇਹਨਾਂ ਨੂੰ ਵੀ ਪਤਾ, ਤਾਂ ਹੀ ਤਾਂ ਹੁਣ ਇਹਨਾਂ ਧੱਕੇਸ਼ਾਹੀ ਹੋ ਰਹੀ ਹੈ, ਇੱਕ ਸਾਲ ਰਹਿ ਗਿਆ। ਅਫਸਰ ਦੀ ਜਵਾਬਦੇਹੀ ਜ਼ਿੰਦਗੀ ਭਰ ਬਣ ਜਾਂਦੀ ਹੈ। ਸੋ ਅਫਸਰਾਂ ਨੂੰ ਬੇਨਤੀ ਹੈ ਕਿ ਦਾਇਰੇ 'ਚ ਰਹਿਣ, ਵਰਦੀ ਦੀ ਮਰਿਆਦਾ 'ਚ ਰਹਿਣ, ਉਹਦੇ 'ਚ ਰਹਿ ਕੇ ਕੰਮ ਕਰਨ।
ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਵਾਰ-ਵਾਰ ਜ਼ਿਕਰ ਕੀਤਾ, ਨਛੱਤਰ ਹੋਵੇ, ਤੁਹਾਡਾ ਪਾਰਟੀ ਦਾ ਲੀਡਰ ਹੋਵੇ, ਚਾਹੇ ਨੋਨੀ ਮਾਨ ਹੋਣ, ਬੋਬੀ ਮਾਨ ਹੋਣ, ਚਾਹੇ ਕੰਚਨਪ੍ਰੀਤ ਕੌਰ ਹੋਵੇ, ਪੁਲਿਸ ਧੱਕਾ ਕਰ ਰਹੀ ਹੈ। ਤੁਹਾਨੂੰ ਕਿਉਂ ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ ਨਾਲ ਸਰਕਾਰ ਦੀ ਐਡੀ ਕਿਹੜੀ ਟਸਲ ਹੈਗੀ ਹੈ ਵੀ ਕਦੀ ਤੁਹਾਡਾ ਨੋਨੀ ਮਾਨ, ਕਦੀ ਕੰਚਨਪ੍ਰੀਤ ਕੌਰ, ਕਦੀ ਨਛੱਤਰ?
ਅਸਲ ਦੇ ਵਿੱਚ ਨਾ ਸੂਬੇ ਦੇ ਵਿੱਚ ਦੋ ਪਾਰਟੀਆਂ ਦਾ ਲੁਕਵਾਂ ਗੱਠਜੋੜ ਹੈ, ਕਾਂਗਰਸ ਦਾ ਤੇ ਆਪ ਦਾ। ਕਾਂਗਰਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੇ, ਇੰਡੀਆ ਅਲਾਇੰਸ 'ਚ ਇਕੱਠੇ ਰਹੇ ਨੇ, ਇਹ ਇੱਕ ਦੂਜੇ ਨੂੰ ਪਾਸ ਦੇ ਕੇ ਖੇਡਣਾ ਚਾਹੁੰਦੇ ਨੇ। ਮੁੱਖ ਵਿਰੋਧੀ ਧਿਰ ਇਹਨਾਂ ਦਾ ਸ਼੍ਰੋਮਣੀ ਅਕਾਲੀ ਦਲ, ਔਰ ਤਰਨ ਤਾਰਨ ਦੀ ਚੋਣ ਨੇ ਕਲੀਅਰ ਕਰਤਾ ਲੋਕਾਂ ਦਾ ਮੂਡ, ਕਿੰਨੀ ਧੱਕੇਸ਼ਾਹੀ ਹੋਈ, ਸਰਕਾਰੀ ਮਸ਼ੀਨਰੀ ਦਾ ਰੱਜ ਕੇ ਦੁਰਉਪਯੋਗ ਹੋਇਆ, ਐਸਐਸਪੀਆਂ ਨੇ, ਪੁਲਿਸ ਨੇ ਚੋਣ ਲੜ ਕੇ ਦਿੱਤੀ, ਲੀਡ ਕਿੰਨੀ ਹੈ? 10,000 ਦੀ। ਅਕਾਲੀ ਦਲ ਨੂੰ ਜੋ ਉੱਥੇ ਪਿਆਰ ਦਿਖਾਇਆ, ਇਹਨਾਂ ਨੂੰ ਕਿਤੇ ਨਾ ਕਿਤੇ ਸਮਝ ਆ ਗਈ ਹੈ ਕਿ ਹੁਣ ਅਗਲਾ ਪੰਜਾਬ ਦੀ ਪਸੰਦ ਸ਼੍ਰੋਮਣੀ ਅਕਾਲੀ ਦਲ ਹੈ। ਇਸ ਲਈ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਲਗਾਤਾਰ। ਨਛੱਤਰ ਵਾਲੇ ਕੇਸ 'ਚ ਕੀ ਹੋਇਆ? ਇਲੀਗਲ ਅਰੈਸਟ ਸੀ, ਪਰਚਾ ਬਾਅਦ 'ਚ ਦਰਜ ਹੋ ਰਿਹਾ, ਬੰਦਾ ਪਹਿਲਾਂ ਅਰੈਸਟ ਹੋ ਗਿਆ, ਛੱਡਿਆ ਨਾ ਕੋਰਟ ਨੇ।
ਕੰਚਨਪ੍ਰੀਤ ਲਈ ਰਾਤ ਨੂੰ ਅਦਾਲਤ ਖੁੱਲੀ ਨਾ, ਇਨਸਾਫ ਹੋਇਆ ਨਾ, ਸੰਵਿਧਾਨ ਨੇ ਇਨਸਾਫ ਦਿੱਤਾ ਨਾ। ਇਹਨਾਂ ਨੇ ਤਾਂ ਵਧੀਕੀਕਰਨ 'ਚ ਕੋਈ ਕਸਰ ਨਹੀਂ ਛੱਡੀ ਸੀ। ਜਿਹੜਾ ਹੁਣ ਨੋਨੀ ਮਾਨ, ਬੌਬੀ ਮਾਨ ਸਾਹਿਬ ਤੇ ਨਵਾਂ ਪਰਚਾ ਦਿੱਤਾ ਹੈ, ਹੈਬੀਅਸ ਕਾਰਪਸ ਹਾਈ ਕੋਰਟ ਦੀ, ਆਰਡਰ ਹਾਈ ਕੋਰਟ ਦਾ, ਵਾਰੰਟ ਅਫਸਰ ਹਾਈ ਕੋਰਟ ਨੇ ਅਪਾਇੰਟ ਕੀਤਾ, ਇਹ ਕਹਿੰਦੇ ਨਹੀਂ ਜੀ ਸਾਰਾ ਕੁਝ ਗਲਤ ਹੈ, ਮਤਲਬ ਪੰਜਾਬ ਪੁਲਿਸ ਹਾਈ ਕੋਰਟ ਤੋਂ ਵੀ ਉੱਤੇ ਹੋਗੀ। ਸੋ ਇਹ ਚੀਜ਼ਾਂ ਦੀ ਜਵਾਬਦੇਹੀ ਤੈਅ ਹੋਊਗੀ। ਔਰ ਇਹ ਜਿਹੜੀ ਧੱਕੇਸ਼ਾਹੀ ਹੈ, ਇਹ ਕਿੰਨੀ ਕੁ ਦੇਰ ਹੋਰ ਹੈ? 4-5 ਮਹੀਨੇ ਬਸ। 4-5 ਮਹੀਨੇ ਤੋਂ ਬਾਅਦ ਕਿੱਥੇ ਖੜੋਗੇ ਜਿਹੜੇ ਅਫਸਰ ਅੱਜ ਇਹਨਾਂ ਦੇ ਕਹੇ ਤੇ ਗਲਤ ਕੰਮ ਕਰ ਰਹੇ ਨੇ? ਇਹ ਤਾਂ ਅੱਜ ਹੀ ਨਹੀਂ ਖੜ ਪਾ ਰਹੇ। ਕੰਚਨਪ੍ਰੀਤ ਦਾ ਪਰਚਾ 24 ਘੰਟੇ ਵੀ ਡਿਫੈਂਡ ਨਹੀਂ ਕਰ ਸਕੇ, 24 ਘੰਟੇ। ਤੇ ਕਿਉਂ ਕਰਦੇ ਹੋ ਇਹੋ ਜਿਹੇ ਕੰਮ ਇਹਨਾਂ ਦੇ ਕਹੇ ਤੇ? ਇਹ ਤਾਂ ਅਫਸਰਸ਼ਾਹੀ ਦੱਸੇ ਨਾ ਵੀ ਕਿਹੜੇ ਪ੍ਰੈਸ਼ਰ 'ਚ ਹੈ ਕਿ ਐਸਾ ਗਲਤ ਕੰਮ ਕਰ ਰਹੀ ਹੈ। ਨਹੀਂ, ਜਿਹੜਾ ਮੈਂ ਅੱਜ ਕਹਿਣਾ ਚਾਹੁੰਦਾ, ਮੈਂ ਅੱਜ ਤੱਕ ਬੋਲਿਆ ਨਹੀਂ ਸੀਗਾ, ਜਿਹੜਾ ਅੰਮ੍ਰਿਤਸਰ ਰੂਰਲ ਦਾ ਐਸਐਸਪੀ ਬਦਲਿਆ ਮਨਿੰਦਰ ਸਿੰਘ, ਕਿਉਂ ਬਦਲਿਆ ਜੀ ਉਹ? ਕਿਉਂਕਿ ਉਹਨੇ ਆਹ ਗਲਤ ਕੰਮ ਕਰਨ ਤੋਂ ਮਨਾ ਕਰਤਾ ਸੀ। ਉਹਨੂੰ ਪਤਾ ਸੀ ਵੀ ਇਹ ਨਹੀਂ ਸਸਟੇਨ ਹੋਣਾ, ਉਹਨੂੰ ਚੱਕ ਕੇ ਆਪਾਂ ਬਦਲਿਆ, ਫਿਰ ਆਪਾਂ ਪਰਚਾ ਦਿੱਤਾ, ਆਪਾਂ ਚੱਕਿਆ ਕੁੜੀ ਨੂੰ। ਆਪਣਾ ਮਕਸਦ ਕੀ ਸੀ? ਕੰਚਨਪ੍ਰੀਤ ਨੂੰ ਆਪਾਂ ਤਾਂ ਇੱਕ ਈਗੋ ਸੈਟੀਸਫਾਈ ਕਰ ਰਹੇ ਹਾਂ। ਮੈਂ ਨਾ ਹਰਮੀਤ ਸੰਧੂ ਸਾਹਿਬ ਨੂੰ ਵੀ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਹਰਮੀਤ ਸੰਧੂ ਸਾਹਿਬ, ਇਹ ਰਾਜਨੀਤੀ ਚੱਲਣੀ ਨਹੀਂ ਬਾਹਲਾ ਦੇਰ। ਇਹ ਜਿਹੜੇ ਆਪਾਂ ਝੂਠੇ ਪਰਚੇ ਦੇ ਕੇ ਬੰਦਿਆਂ ਨੂੰ ਅਰੈਸਟ ਕਰਾਉਂਦੇ ਆ ਨਾ, ਜਿਹੜਾ ਆਪਾਂ ਕਹਿੰਦੇ ਆ ਕਿ ਈਗੋ ਸੈਟੀਸਫਾਈ ਕਰਨੀ ਹੈ, ਤੁਹਾਡੇ ਤੋਂ 24 ਘੰਟੇ ਨਹੀਂ ਸਸਟੇਨ ਹੋਈ, 6 ਮਹੀਨਿਆਂ ਬਾਅਦ ਕਿੱਥੇ ਜਾਣਗੇ ਅਫਸਰ ਜਿਹੜੇ ਗਲਤ ਕੰਮ ਕਰ ਰਹੇ ਨੇ?
ਤੁਹਾਡੇ ਪਾਰਟੀ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹ ਵੀ ਲਾਲ ਲਹਿਰੀ ਦੀ ਗੱਲ ਕਰਦੇ ਨੇ ਕਿ ਜਿਹੜੇ ਅਫਸਰ ਗਲਤ ਕਰਨਗੇ ਉਹਨਾਂ ਨੂੰ ਬਖਸ਼ਾਂਗੇ ਨਹੀਂ। ਕੈਪਟਨ ਦੀ ਵੇਲੇ ਸਰਕਾਰ ਰਹੀ, ਉਦੋਂ ਪਰਚੇ ਦਰਜ ਹੋਏ। ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ, ਕੈਪਟਨ ਦੇ ਖਿਲਾਫ ਪਰਚੇ ਦਰਜ ਹੋਏ। ਅਫਸਰ ਪਰ ਉੱਥੇ ਦੇ ਉੱਥੇ ਲੱਗੇ ਰਹਿੰਦੇ ਨੇ। ਅੱਜ ਜਿਹੜੇ ਅਫਸਰ 20 ਸਾਲ ਪਹਿਲੇ ਫੀਲਡ ਦੇ ਵਿੱਚ ਸਨ, ਫਿਰ ਉਹੀ ਅਫਸਰ 20 ਸਾਲ ਬਾਅਦ ਉਹੀ ਫੀਲਡ ਦੇ ਵਿੱਚ ਨਜ਼ਰ ਆਉਂਦੇ ਨੇ।
ਮੈਂ ਨਾ ਜੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਲਾਲ ਕਿਤਾਬ ਸੰਵਿਧਾਨ ਦੀ ਹੈ ਨਾ, ਉਹ ਸਭ ਤੋਂ ਵੱਡੀ ਹੈ। ਅਫਸਰ ਜਿਹੜੇ ਫੀਲਡ ਦੀ ਗੱਲ ਨਹੀਂ ਮੈਂ ਕਰਦਾ, ਮੈਂ ਪੋਲੀਟੀਕਲ ਪਾਰਟੀਆਂ ਦੀ ਗੱਲ ਨਹੀਂ ਕਰਦਾ, ਪਰ ਜਿਹੜੇ ਅਫਸਰ ਆ ਇਲੀਗਲ ਅਰੈਸਟਾਂ 'ਚ ਫਸ ਰਹੇ ਨੇ, ਇਹ ਹਾਈ ਕੋਰਟ ਦੇ ਮੂਹਰੇ ਖੜੇ ਨੇ। ਇਹ ਹੁਣ ਜੁਡੀਸ਼ੀਅਲ ਸਕਰੂਟਨੀ 'ਚ ਆ ਗਏ। ਇਹਨਾਂ ਨੂੰ ਆਪਣੇ ਫੈਸਲੇ ਕੋਰਟ 'ਚ ਡਿਫੈਂਡ ਕਰਨੇ ਪੈਣਗੇ, ਜਿਹੜੇ ਕਿ ਕਾਨੂੰਨ ਮੁਤਾਬਕ ਹੀ ਡਿਫੈਂਡ ਹੋ ਸਕਦੇ ਨੇ। 111 BNS ਜੇ ਨਹੀਂ ਲੱਗ ਸਕਦੀ ਤਾਂ ਨਹੀਂ ਲੱਗ ਸਕਦੀ, ਚਾਹੇ ਮੁੱਖ ਮੰਤਰੀ ਆਪ ਆਪਣੀ ਕਲਮ ਫੜ ਲੇ ਹੱਥ 'ਚ, ਉਹ ਵੀ ਨਹੀਂ ਲਾ ਸਕਦਾ, ਕਿਉਂਕਿ ਹਰ ਚੀਜ਼ ਕਾਨੂੰਨ ਦੇ ਵਿੱਚ ਮੈਂਸ਼ਨਡ ਹੈ ਕਿ ਕਿਵੇਂ ਹੋਣੀ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਕਾਨੂੰਨ ਤੋਂ ਬਾਹਰ ਜਾ ਕੇ ਜੇ ਕਿਸੇ ਨਾਲ ਕੋਈ ਵਧੀਕੀ ਹੋ ਰਹੀ ਹੈ ਨਾ, ਜੇ ਕੋਈ ਅਫਸਰ ਸੋਚਦਾ ਹੈ, ਆ ਹੁਣ ਪੰਚਾਇਤੀ ਚੋਣਾਂ ਤੋਂ ਬਾਅਦ ਆ ਗਈਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਤੀਆਂ, ਜੇ ਕੋਈ ਅਫਸਰ ਸੋਚੇ ਕਿ ਉਹ ਇਹਦੇ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਜੋ ਬੁੱਕ ਦੇ ਵਿੱਚ ਲਿਖਿਆ, ਬੁੱਕ ਦੇ ਬਾਹਰ ਜਾ ਕੇ ਕੋਈ ਕੰਮ ਕਰੂਗਾ, ਤਾਂ ਉਹਨੂੰ ਲੈ ਕੇ ਆਵਾਂਗੇ ਅਦਾਲਤ ਤੱਕ, ਉਹਨੂੰ ਇਹ ਸਮਝਾਵਾਂਗੇ ਕਿ ਇਹ ਕੀ ਚੀਜ਼ ਹੈ ਸੰਵਿਧਾਨ, ਸੰਵਿਧਾਨ ਦੇ ਦਾਇਰੇ ਚੋਂ ਬਾਹਰ ਨਹੀਂ ਜਾਣਾ।
ਕਲੇਰ ਸਾਹਿਬ, ਤੁਸੀਂ ਪਾਰਟੀ ਲਈ ਕਾਫੀ ਜਿੱਤ ਦਰਜ ਕੀਤੀ, ਆਪਣੀ ਪਾਰਟੀ ਨੂੰ ਜਿਤਾਇਆ ਕੋਰਟ ਦੇ ਵਿੱਚ, ਧੱਕਾ ਹੁੰਦਾ ਤੁਸੀਂ ਖੜਦੇ ਹੋ, ਪਰ ਜੇ ਗੱਲ ਕਰੀਏ ਜਿਹੜੀ ਪੁਲਿਸ ਦੀ ਨਵੀਂ ਇਨਵੈਸਟੀਗੇਸ਼ਨ ਆਈ ਹੈ, ਉਹਦੇ ਵਿੱਚ ਕਿਹਾ ਜਾ ਰਿਹਾ ਜਿਹੜੀ ਕੰਚਨਪ੍ਰੀਤ ਕੌਰ ਦੇ ਜਿਹੜੇ ਪਤੀ ਨੇ ਅੰਮ੍ਰਿਤਪਾਲ ਸਿੰਘ ਬਾਠ, ਉਹਨਾਂ ਨੇ ਫਰਜ਼ੀ ਡਿਗਰੀ ਬਣਾਈ, ਫਰਜ਼ੀ ਪਾਸਪੋਰਟ ਬਣਵਾਏ ਤੇ ਜਿਹੜੀ ਕੰਚਨਪ੍ਰੀਤ ਕੌਰ ਹੈ ਉਹ ਨੇਪਾਲ ਦੇ ਰਾਹੀਂ ਇਲੀਗਲ ਭਾਰਤ ਦੇ ਵਿੱਚ ਐਂਟਰੀ ਕੀਤੀ ਉਹਨਾਂ ਨੇ।
ਕੰਚਨਪ੍ਰੀਤ ਦਾ ਵਿਆਹ 25/8/2019 ਨੂੰ ਹੋਇਆ। ਉਹ ਤੋਂ ਪਹਿਲਾਂ ਜੋ ਕੁਛ ਹੈ ਕਾਨੂੰਨ ਮੁਤਾਬਕ ਕੰਚਨਪ੍ਰੀਤ ਨਾ ਤਾਂ ਉਦੋਂ ਜਵਾਬਦੇਹ ਸੀ ਉਹਦੇ ਲਈ, ਨਾ ਕੰਚਨਪ੍ਰੀਤ ਅੱਜ ਜਵਾਬਦੇਹ। ਮੈਂ ਕਿਉਂ ਬਾਰ-ਬਾਰ ਸੰਵਿਧਾਨ ਤੇ ਜ਼ੋਰ ਦਿੰਦਾ, ਮੈਂ ਕਿਉਂ ਬਾਰ-ਬਾਰ ਲਾਅ ਦੇ ਉੱਤੇ ਜ਼ੋਰ ਦਿੰਦਾ? ਹੋਊਗਾ ਤਾਂ ਉਹੀ ਨਾ ਜੋ ਸੈਟਲਡ ਲਾਅ ਹੈ। ਕੀ ਕਿਸੇ ਘਰ ਵਾਲੇ ਨੇ ਅਗਰ ਕੋਈ, ਮੰਨ ਲਓ, ਫਰਜ਼ ਕਰ ਲਓ ਕਿਸੇ ਦੇ ਘਰ ਵਾਲੇ ਤੋਂ ਕੋਈ ਕ੍ਰਾਈਮ ਹੋ ਗਿਆ, ਕੀ ਉਹਦੀ ਘਰ ਵਾਲੀ ਨੂੰ ਸਿੱਟ ਦਿਓਗੇ ਜੇਲ੍ਹ 'ਚ ਤੁਸੀਂ? ਕੀ ਉਹਦੀ ਘਰ ਵਾਲੀ ਤੇ ਪਰਚੇ ਪਾ ਦਿਓਗੇ ਤੁਸੀਂ? ਰੂਲ ਆਫ ਲਾਅ ਕੀ ਹੈ? ਕੋਰਟ, ਹਾਂ, ਜੇ ਕੱਲ੍ਹ ਨੂੰ ਕੋਈ ਧਾਰਾ ਐਡ, ਪਾਰਲੀਮੈਂਟ ਐਡ ਕਰ ਦੇਵੇ ਵੀ ਸਾਰੇ ਦਾ ਸਾਰਾ ਪਰਿਵਾਰ ਅੰਦਰ ਜਾਊਗਾ, ਫਿਰ ਤੁਸੀਂ ਜੋ ਮਰਜ਼ੀ ਕਰੋ। ਅਲਟੀਮੇਟਲੀ ਚੱਲਣਾ ਤਾਂ ਜੋ ਲਿਖਿਆ ਸਾਡੇ ਸੰਵਿਧਾਨ 'ਚ, ਜੋ ਸਾਡੀ BNS ਹੈ, ਜੋ ਉਹਦੇ 'ਚ ਲਿਖਿਆ, ਉਹਦੇ ਮੁਤਾਬਕ ਹੀ ਸਾਰਾ ਸਿਸਟਮ ਚੱਲੇਗਾ। ਕੰਚਨਪ੍ਰੀਤ ਦੇ ਖਿਲਾਫ ਤੁਸੀਂ 4 ਪਰਚੇ ਦਿੱਤੇ ਇਹਨਾਂ ਨੇ। ਇਲੀਗਲ ਪਾਸਪੋਰਟ ਦਾ ਜੇ ਮੈਂ ਗੱਲ ਕਰਾਂ ਤਾਂ ਜਿੱਦਣ ਇਹਨੂੰ ਗ੍ਰਿਫਤਾਰ ਕੀਤਾ ਮਜੀਠੇ, ਉਸੇ ਕੇਸ 'ਚ ਹੀ ਇਨਵੈਸਟੀਗੇਸ਼ਨ ਜੁਆਇਨ ਕਰਨ ਗਏ ਸੀ। ਜੇ ਭਾਰਤ ਆਈ ਹੈ, ਨੇਪਾਲ ਥਰੂ ਵੀ ਆ ਗਈ, ਤਾਂ ਭਾਰਤ ਦੀ ਸਰਕਾਰ ਨੇ ਅਲਾਉ ਕੀਤਾ ਤਾਂ ਹੀ ਕੋਈ ਨੇਪਾਲ ਤੋਂ ਭਾਰਤ ਆ ਸਕਦਾ। ਹੋਮ ਮਿਨਿਸਟਰੀ ਨੇ ਅਲਾਉ ਕੀਤਾ, ਫਿਰ ਤਾਂ ਦੇ ਦਿਓ ਅਮਿਤ ਸ਼ਾਹ ਜੀ ਤੇ ਵੀ ਪਰਚਾ ਵੀ ਉਹਨਾਂ ਨੇ ਗਲਤ ਰੂਲ ਬਣਾਇਆ, ਉਹਨਾਂ ਤੋਂ ਪਹਿਲਾਂ ਵਾਲਿਆਂ ਤੇ ਵੀ ਦੇ ਦਿਓ। ਸੋ ਹਰ ਇੱਕ ਚੀਜ਼ ਇੱਕ ਸੈਟਲਡ ਰੂਲ ਹੈ, ਇੱਕ ਸੈਟਲਡ ਲਾਅ ਹੈ। ਜੇ ਉਹਦੇ ਤੋਂ ਬਾਹਰ ਜਾ ਕੇ ਕੁਝ ਵੀ ਕਾਰਵਾਈ ਹੋਊਗੀ ਤਾਂ ਅਦਾਲਤਾਂ ਬੈਠੀਆਂ ਨੇ, ਇਨਸਾਫ ਹੋਊਗਾ ਔਰ ਹੋ ਵੀ ਰਿਹਾ।
ਜੀ, ਸ਼ੁਕਰੀਆ। ਇਹ ਸਨ ਅਰਸ਼ਦੀਪ ਸਿੰਘ ਕਲੇਰ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਅਫਸਰ ਨੇ ਆਪਣੀ ਉਹ ਇੱਕ ਸੀਮਾ ਦੇ ਵਿੱਚ ਰਹਿ ਕੇ ਕੰਮ ਕਰਨ, ਧੱਕੇ ਨਾ ਕਰਨ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੈ ਉਹ ਲੋਕਾਂ ਦੇ ਹਿੱਤ ਦੀ ਪਾਰਟੀ ਹੈ। ਹਾਲਾਂਕਿ ਕੰਚਨਪ੍ਰੀਤ ਕੌਰ ਦੀ ਗੱਲ ਕਰੀਏ, ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਬੜਾ ਕੁਝ ਆਇਆ, ਹਾਲਾਂਕਿ ਉਹਦੇ ਵਿੱਚ ਪੁਲਿਸ ਅਗਲਾ ਅਗਲਾ ਐਕਸ਼ਨ ਕੀ ਕਰਦੀ ਹੈ ਇਹ ਤਾਂ ਵਕਤ ਹੀ ਦੱਸੇਗਾ। ਸ਼੍ਰੋਮਣੀ ਅਕਾਲੀ ਦਲ ਤੇ aam aadmi party ਦੇ ਵਿੱਚ ਜਿਹੜੀ ਟਸਲ ਚੱਲ ਰਹੀ ਹੈ ਉਹ ਕਦੋਂ ਤੱਕ ਖਲੋਂਦੀ ਹੈ, ਕਿੰਨੀ ਕੁ ਅੱਗੇ ਚੱਲਦੀ ਹੈ, ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਕੁਲਦੀਪ ਸਿੰਘ ਲਾਧੂਕਾ ਦੇ ਨਾਲ ਮਨਦੀਪ ਸਿੰਘ, ABC Punjab, Chandigarh.